ਇਹ ਨਾਮ ਬੋਲੋ।
ਨਾਮ ਕੁਲਦੀਪ ਸਿੰਘ ਜੀ।
ਕੁਲਦੀਪ, ਦੱਸੋ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇੱਕ ਭਾਖੜੇ ਤੋਂ ਬਹੁਤ ਪਾਣੀ ਛੱਡਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਛੱਡਣ ਕੀ, ਹੜ੍ਹਾਂ ਕਰਕੇ ਤਾਂ ਹੈ, ਨੁਕਸਾਨ ਹੀ ਹੈ ਜੀ, ਹੋਰ ਫਸਲਾਂ ਬਰਬਾਦ ਹੋ ਰਹੀਆਂ, ਆਵਾਜਾਈ ਵੀ ਆਉਣ ਜਾਣ ਦਾ ਬਹੁਤ ਔਖਾ ਗਾ ਲੋਕਾਂ ਨੂੰ, ਦਿੱਕਤ ਹੈਗੀ। ਹੁਣ ਸਾਡੀਆਂ ਤਾਂ ਮਜਬੂਰੀਆਂ, ਆਉਣਾ ਪੈਂਦਾ ਹੈ, ਔਖਾ ਬਹੁਤ ਹੈ।
ਤੇ ਇਹ ਜਿਹੜਾ ਪੁਲ ਹੈ, ਕਿੰਨੇ ਕੁ ਪਿੰਡਾਂ ਨੂੰ ਜੋੜਦਾ ਆਪਸ 'ਚ?
ਪਿੰਡ ਤਾਂ ਕਈ ਅੱਗੇ ਜੋਲੀ ਜੁੜ ਜਾਂਦਾ ਜਾਂ ਹੋਰ 10 ਪਿੰਡ ਅੱਗੇ ਘੱਟੋ ਘੱਟ ਜਿਹਨੂੰ ਜੋੜਦਾ। ਜਿਹਦੇ ਕਰਕੇ ਆਹ ਲਿੰਕ ਮੇਰਾ ਟੁੱਟ ਜਾਂਦਾ, ਸਾਰਿਆਂ ਨੂੰ ਖਰਾਬੀ ਹੈ। ਅੱਗੇ ਤਾਂ ਰਸਤਿਆਂ ਦੇ ਵਿੱਚ ਪਾਣੀ ਚੱਲ ਰਿਹਾ।
ਤੇ ਕਦੀ ਡਿਮਾਂਡ ਨਹੀਂ ਕਰਦੇ ਸਰਕਾਰ ਤੋਂ?
ਡਿਮਾਂਡ ਤਾਂ 35-40 ਸਾਲ ਹੋ ਗਏ ਡਿਮਾਂਡ ਕਰਦੇ ਨੂੰ। ਕਹਿ ਦਿੰਦੇ ਆ ਜਾਂ ਵੀ ਹੜ੍ਹ ਆਉਂਦੇ, ਹਾਂਜੀ ਮਨਜ਼ੂਰ ਹੈ, ਪੱਕਾ ਹੋ ਗਿਆ, ਪੱਕਾ ਹੋ ਗਿਆ ਕਹਿ ਕੇ ਉਸ ਟਾਈਮ ਹੋ ਜਾਂਦਾ, ਮੁੜ ਕੇ ਕੋਈ ਨਹੀਂ ਪੁੱਛਦਾ। ਹੜ੍ਹਾਂ ਦੇ ਲਾਗੇ ਆਉਣਗੇ।
ਤੇ ਆਹ ਜਿਹੜਾ ਇਸ ਵਾਰ ਕੋਈ ਨੁਕਸਾਨ ਦੇ ਤਾਂ ਨਹੀਂ ਤੁਹਾਡੇ ਪਿੰਡਾਂ ਪੁੰਡਾਂ ਨੁਕਸਾਨ?
ਨੁਕਸਾਨ ਪਿੰਡ ਦੇ ਘਰ ਘੁਰ ਤਾਂ ਠੀਕ ਹੈ, ਪਰ ਫਸਲਾਂ ਦਾ ਤਾਂ ਹੈਗਾ ਹੀ ਆ, ਖਾਰਾਂ ਪੈ ਜਾਂਦੀਆਂ ਨਾਲ, ਜ਼ਮੀਨਾਂ ਰੁੜ ਜਾਂਦੀਆਂ।
ਹਾਂ ਹਾਂ
ਨੁਕਸਾਨ ਤਾਂ ਹੈਗਾ। ਅੱਗੇ ਹੁਣ ਹੋਰ ਫੁੱਟ 2 ਫੁੱਟ ਵੱਧ ਜਾਵੇ ਤਾਂ ਪਾਣੀ ਜ਼ਮੀਨਾਂ ਵੀ ਰੋੜ ਲੈਣੀਆਂ। ਪਸ਼ੂਆਂ ਦਾ ਚਾਰਾ ਤਾਂ ਖਤਮ ਹੀ ਆ, ਪਾਣੀਆਂ ਕਰਕੇ ਸਾਰਾ ਬਰਬਾਦ ਹੋ ਗਿਆ, ਮਰ ਗਿਆ। ਮੰਗ ਹੁਣ ਇਹ ਸਰਕਾਰਾਂ ਮੰਗ ਤਾਂ ਕਰਦੇ ਆ ਕਿ ਵੀ ਪੁਲ ਬਣ ਜਾਵੇ ਪੱਕਾ, ਹੋਰ ਵੀ ਫਸਲਾਂ ਵੀ ਬਚ ਜਾਂਦੀਆਂ, ਬੰਦਾ ਖੇਤੀ ਗੇੜਾ ਗੂੜਾ ਮਾਰ ਲੈਂਦਾ। ਹੁਣ ਤਾਂ ਸਾਰਾ ਘਾਹ ਘੂਹ ਵੀ।
ਚੈਨਲ ਆ ਜੋ ਚਲੋ ਵਧੀਆ ਬਣ
ਫੈਲਣਾ ਚ ਕਾਗਜ਼ਾਂ 'ਚ ਹੋ ਜਾਵੇ ਤਾਂ ਵਧੀਆ ਗੱਲ ਹੈ, ਪੱਕੇ ਪੁਲ ਚੈਨਲਾਂ 'ਚ।
ਚੈਨਲ ਆ ਜੋ ਹੋ ਜਾਵੇ। ਠੀਕ ਹੈ, ਠੀਕ ਹੈ, ਠੀਕ ਹੈ। ਓਕੇ। ਨਾਮ ਬੋਲੋ।
ਵਿਜੇ ਕੁਮਾਰ ਜੀ।
ਵੀਰੇ, ਕਿਹੜੇ ਪਿੰਡ ਚ ਰਹਿੰਦੇ?
ਇਹ ਬੇਲਾ ਧਿਆਨੀ ਗੁੱਜਰਵਾਸ ਜੀ।
ਬੇਲਾ ਧਿਆਨੀ। ਅੱਜ ਕੱਲ੍ਹ ਜਿਹੜਾ ਦਰਿਆ 'ਚ ਪਾਣੀ ਛੱਡਿਆ, ਇਹਦਾ ਕੀ ਅਸਰ ਪੈ ਰਿਹਾ ਤੁਹਾਡੇ ਦੇ ਦੱਸੋ।
ਇਹਦਾ ਅਸਰ ਬਹੁਤ ਹੈ ਜੀ, ਆਵਾਜਾਈ ਬਹੁਤ ਬੰਦ ਹੋਈ ਵੀ।
ਹਾਂ।
ਜੇ ਜ਼ਿਆਦਾ ਪਾਣੀ ਆ ਜਾਵੇ ਤਾਂ ਜਿਹੜੇ ਇੱਥੇ ਪਾਰ ਰਹਿੰਦੇ ਬੰਦੇ ਦਰਿਆ ਦੇ ਪਾਰ, ਉਹਨਾਂ ਨੂੰ ਖਾਣ ਪੀਣ ਦੀ ਬਹੁਤ ਮੁਸ਼ਕਲ ਹੈ, ਬਹੁਤ ਜ਼ਿਆਦਾ।
ਹਾਂ। ਤੇ ਖੇਤਾਂ 'ਚ ਪਾਣੀ?
ਖੇਤਾਂ 'ਚ ਪਾਣੀ ਹਜੇ ਤਕਰੀਬਨ ਥੱਲੇ ਹੀ ਹੈ, ਇੰਨਾ ਖਤਰੇ ਵਾਲਾ ਨਹੀਂ ਹੈਗਾ।
ਥੱਲੇ ਹੀ ਆ।
ਜੇ ਵੱਧ ਜਾਵੇ ਤਾਂ ਖੇਤਾਂ 'ਚ ਆ ਜਾਣਾ, ਤਕਰੀਬਨ ਇਸ ਟਾਈਮ ਇੰਨਾ ਠੀਕ ਹੈ।
ਹਾਂ ਹਾਂ। ਤੇ ਆਹ ਮੈਂ ਦੇਖਿਆ ਸੜਕ 'ਚ ਕਾਫੀ ਪਾਣੀ ਸੀਗਾ, ਗੋਡੇ ਗੋਡੇ ਪਾਣੀ।
ਇਹ ਜਿਹੜਾ ਜ਼ਿਆਦਾ ਪਾਣੀ ਫਿਰ ਜਿੰਨਾ ਥੋੜ੍ਹਾ ਜਿਹਾ ਜ਼ਿਆਦਾ ਢਾਹ ਹੈ ਤੇ ਉੱਪਰ ਉਹ ਚੜ੍ਹ ਗਿਆ ਰੋਡ ਪਰ, ਜੇ ਹੋਰ ਆ ਗਿਆ ਤਾਂ ਹੋਰ ਚੜ੍ਹ ਜਾਣਾ ਜੀ, ਫਿਰ ਬਿਲਕੁਲ ਬੰਦ ਹੋ ਜਾਂਦਾ ਜੀ।
ਹਾਂ ਹਾਂ। ਫਿਰ ਰਸਤਾ ਬੰਦ ਹੋ ਜਾਂਦਾ ਹੈ।
ਜੇ ਪੱਕਾ ਪੁਲ ਪੈ ਜਾਵੇ ਫੇਰ ਨਹੀਂ ਬੰਦ ਹੋਣਾ, ਇੱਥੇ ਪੁਲੀ ਪੈ ਜਾਵੇ, ਇਹ ਪੱਕਾ ਪੁਲ ਬਣ ਜਾਵੇ ਫਿਰ ਓਕੇ ਹੈ।
ਤੇ ਕਦੀ ਡਿਮਾਂਡ ਨਹੀਂ ਕੀਤੀ ਸਰਕਾਰਾਂ ਤੋਂ?
ਡਿਮਾਂਡ ਬਹੁਤ ਕਰੀ ਜੀ, ਹਰ ਪਾਰਟੀ ਮੋਹਰੇ ਕਰੀ, ਪਰ ਉਹ ਵੋਟਾਂ ਦੀ ਦਿਨੀ ਵੀ ਕਹਿ ਦਿੰਦੇ।
ਹਾਂ ਹਾਂ।
ਇਸ ਟਾਈਮ ਜਿੱਦਾਂ ਹੁਣ ਹੜ੍ਹ ਆਇਆ ਫੇਰ ਵੀ ਨਹੀਂ ਕਹਿ ਦੇਣਾ, ਮੁੜ ਕੇ ਨਹੀਂ ਕੋਈ ਸੁਣਦਾ।
ਤੇ ਹੁਣ ਪ੍ਰਸ਼ਾਸਨ ਦੇ ਲੋਕ ਆਏ ਸੀਗੇ, ਕੀ ਕਹਿ ਗਏ ਆ?
ਪ੍ਰਸ਼ਾਸਨ ਦੇ ਲੋਕ ਤਾਂ ਇਹੀ ਗੱਲ ਕਹਿ ਕੇ ਕਹਿੰਦੇ ਅਸੀਂ ਤੁਹਾਡਾ ਪੁਲ ਬਣਾਉਂਗੇ, ਤਹਿਸੀਲਦਾਰ ਸਾਹਿਬ ਆ ਜਾਂ ਡੀਐਸਪੀ ਸਾਹਿਬ, ਉਹਨੇ ਕਿਹਾ ਤਾਂ ਕਹਿੰਦੇ ਪੁਲ ਤੁਹਾਡਾ ਪਤਾ ਨਹੀਂ ਕਾਹ ਦੇ ਵਿੱਚ ਪਾਣਾ, ਸਾਨੂੰ ਇੰਨੀ ਸਮਝ ਨਹੀਂ ਲੱਗੀ, ਕਹਿੰਦੇ ਬਣਾਵਾਂਗੇ ਪੱਕਾ, ਹੁਣੇ 10 ਮਿੰਟ ਪਹਿਲਾਂ ਬੋਲ ਕੇ ਗਏ।
ਹਾਂ।
ਫਿਲਹਾਲ ਅੱਗੇ ਪਿੰਡ, ਪਿੱਛੇ ਪਿੰਡ ਦੀ ਕਿੱਦਾਂ ਸਥਿਤੀ?
ਹਾਂਜੀ, ਪਿੱਛੇ ਵੀ ਤਕਰੀਬਨ ਇਹੀ ਹਾਲ ਹੈ ਜੀ, ਇੱਦਾਂ ਦਾ ਜੀ, ਇਹਦੇ ਨਾਲ ਦਾ ਹੀ ਹੈ।
ਵੈਸੇ ਜੇ ਆਮ ਦਿਨਾਂ 'ਚ ਪਾਣੀ ਕਿੰਨੀ ਕੁ ਦੂਰ ਹੁੰਦਾ ਇੱਥੋਂ? ਜਿੱਦਾਂ ਹੁਣ ਅੱਜ ਤਾਂ ਬਹੁਤ ਚੜ੍ਹਿਆ ਪਿਆ ਪਾਣੀ, ਆਮ ਦਿਨਾਂ 'ਚ?
ਹਾਂਜੀ, ਫਿਰ ਥੱਲੇ ਹੁੰਦਾ ਜੀ ਪਾਣੀ, ਹੁਣ ਤਾਂ ਬਹੁਤ ਪ੍ਰੋਬਲਮ ਹੈ ਜੀ।
ਹੂੰ ਹੂੰ। ਤੇ ਡਰ ਨਹੀਂ ਲੱਗਦਾ?
ਡਰ ਤਾਂ ਲੱਗਦਾ ਜੀ, ਹੁਣ ਕਿਆ ਕਰੀਏ ਫਿਰ, ਮਜਬੂਰੀ ਦਾ ਨਾਂ ਸ਼ੁਕਰੀਆ ਹੁੰਦਾ ਜੀ।
ਓਕੇ।
ਸੁਖਦੇਵ ਸਿੰਘ ਜੀ।
ਸੁਖਦੇਵ ਜੀ, ਦੱਸਿਓ, ਪਾਣੀ ਇਸ ਵਾਰੀ ਵੀ ਜਿਹੜਾ ਬਰਸਾਤ ਦਾ ਸ਼ੁਰੂ ਹੋ ਗਿਆ, ਭਾਖੜਾ ਡੈਮ ਤੋਂ ਆਉਣਾ ਸ਼ੁਰੂ ਹੋ ਗਿਆ, ਕਿੰਨੀ ਕੁ ਪੋਜੀਸ਼ਨ ਖਰਾਬ ਪਿੰਡ ਦੀ?
ਹਾਂਜੀ, ਬਸ ਪਿੰਡ ਦੀ ਪੋਜੀਸ਼ਨ ਖਰਾਬ ਹੀ ਹੈ ਜੀ, ਲਾਂਘਾ ਹੈ ਨਹੀਂ ਨਾ।
ਹਾਂ,
ਸਰਕਾਰ ਨੂੰ ਕਈ ਵਾਰ ਕਿਹਾ ਜੀ ਵੀ ਇੱਥੇ ਸਲੈਬ ਪਾ ਦਿਓ, ਪੁਲ ਬਣਾ ਦਿਓ ਸਾਡਾ, ਜਾਂ ਵੋਟਾਂ ਵਾਟਾਂ ਨਹੀਂ ਜਾਂ ਕਹਿ ਦਿੰਦੇ, ਪਰ ਉਹਦੇ ਬਾਅਦ ਤੂੰ ਕੌਣ ਤਾਂ ਮੈਂ ਕੌਣ।
ਠੀਕ ਠੀਕ।
ਠੀਕ ਹੈ ਜੀ।
ਹਾਂਜੀ।
ਪ੍ਰਸ਼ਾਸਨ ਦਾ ਅਸੀਂ ਬੇਨਤੀ ਹੁਣ ਵੀ ਕਰਦੇ ਆ ਕਿ ਪੰਜਾਂ ਚੌਂ ਪਿੰਡਾਂ ਦਾ ਲਗਾ ਇੱਥੇ ਨੂੰ ਜੀ।
ਠੀਕ ਹੈ।
ਤੇ ਘੱਟੋ ਘੱਟ ਵੀ 100 ਮੋਟਰਸਾਈਕਲ ਰੋਜ਼ ਲੰਘਦਾ ਜੀ।
ਠੀਕ ਹੈ।
ਤੇ ਫੱਟਿਆਂ ਦਾ ਪੁਲ ਹੈਗਾ, ਇੱਥੇ ਖਤਰਾ ਤਾਂ ਹੈਗਾ, ਕੋਈ ਬੰਦਾ ਡਿੱਗ ਜਾਵੇ ਵਿੱਚ।
ਬਿਲਕੁਲ।
ਕੋਈ ਕੁਝ ਵੀ ਹੋ ਜਾਵੇ, ਸਰਕਾਰ ਨੂੰ ਤਾਂ ਕੋਈ ਔਖਾ ਹੀ ਨਹੀਂ ਹੈ, ਕੋਈ ਕਰਦੇ ਨਹੀਂ ਹੈ ਜੀ।
ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਕਿੰਨਾ ਕਿਆ ਪੋਜੀਸ਼ਨ ਹੈ?
ਹਾਂ, ਅੱਜ ਦੀ ਪੋਜੀਸ਼ਨ ਤਾਂ ਇਹ ਹੈ ਜੀ ਵੀ ਹਜੇ ਤਾਂ ਦਰਿਆ ਵੈਸੇ ਤਾਂ ਚਲੋ ਖੇਤਾਂ ਪਰ ਨਹੀਂ ਚੜ੍ਹਿਆ, ਪਰ ਜੇ ਹੋਰ ਪਾਣੀ ਆ ਗਿਆ ਤਾਂ ਚੜ੍ਹ ਵੀ ਸਕਦਾ ਹੈ, ਨੁਕਸਾਨ ਵੀ ਹੋ ਸਕਦਾ ਹੈ।
ਤੇ ਹਜੇ ਤੱਕ ਕੋਈ ਨੁਕਸਾਨ ਤਾਂ ਨਹੀਂ ਹੈ?
ਅਜੇ ਤਾਂ ਨਹੀਂ ਹੈ ਨੁਕਸਾਨ, ਅਜੇ ਤਾਂ ਬਚਾਅ ਹੈ।
ਠੀਕ।
ਇੰਨੇ ਪਾਣੀ 'ਚ ਬਚਾਅ ਹੈ, ਜੇ ਹੁਣ ਇਹਦੇ ਵੱਧ ਆ ਗਿਆ, 2 ਫੁੱਟ ਛੱਡ ਦੇਣ, 3 ਫੁੱਟ ਛੱਡ ਦੇਣ, ਫਿਰ ਤਾਂ ਖੇਤਾਂ ਫਸਲ ਜਾਣੀ ਹੋਈ ਹੈ।
ਠੀਕ ਹੈ।
ਹਾਂਜੀ, ਹਾਂਜੀ।
ਹਾਂਜੀ ਭਾਜੀ, ਕਿਆ ਨਾਮ ਜੀ?
ਆਪਣਾ ਨਾਮ ਹੈ ਜੀ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ, ਦੱਸਿਓ, ਬਰਸਾਤ ਦੇ ਦਿਨ ਸ਼ੁਰੂ ਹੋ ਗਏ ਆ, ਮਤਲਬ ਭਾਖੜਾ ਡੈਮ ਤੋਂ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਕਿੰਨੀ ਕੁ ਪੋਜੀਸ਼ਨ ਤੁਹਾਡੇ ਪੰਜਾਬ ਪਿੰਡ ਦੀ ਗੱਲ ਕੀਤੀ ਜਾਵੇ?
ਪੋਜੀਸ਼ਨ ਤਾਂ ਜੀ ਲਗਭਗ ਖਰਾਬ ਹੈ ਜੀ, ਤੁਹਾਡੇ ਸਾਹਮਣੇ ਹੈ ਜੀ।
ਹਾਂਜੀ।
ਇਹ ਜਿਹੜਾ ਪੁਲ ਹੈ ਜੀ ਫੱਟਿਆਂ ਵਾਲਾ, ਇਹਨੂੰ ਕਾਫੀ ਟਾਈਮ ਹੋ ਗਿਆ ਜੀ, ਬਸ ਇੱਦਾਂ ਹੀ ਚੱਲਦੇ ਨੂੰ।
ਹਾਂ।
ਜਿਹੜੀ ਵੀ ਸਰਕਾਰ ਆਉਂਦੀ ਹੈ ਕੋਈ ਨਹੀਂ, ਬਸ ਇੱਦਾਂ ਹੀ ਟਾਲੇ ਟੂਲੇ ਪਾ ਕੇ ਲੰਘ ਜਾਂਦੇ ਜੀ ਗਾਹਾਂ, ਕਰਵਾ ਦਿੰਦੇ ਤੁਹਾਡਾ ਕੰਮ, ਕਰਵਾ ਦਿੰਦੇ, ਕਰਵਾਉਂਦਾ ਕੋਈ ਨਹੀਂ ਹੈ ਜੀ। ਠੀਕ ਹੈ ਜੀ। ਇਹ ਵੀ ਮਾੜੀ ਮੋਟੀ ਰਿਪੇਅਰ ਕਰਦੇ ਜੀ, ਆਪਣੀ ਢਾਲ ਇਕੱਠੀ ਕਰਕੇ ਪਿੰਡ ਪੁੰਡ ਦੀ ਇੱਧਰ ਉੱਧਰ ਦੇ ਤੇ ਕਰ ਲੈਂਦੇ ਜੀ ਕੰਮ। ਬਾਕੀ ਨੁਕਸਾਨ ਤੁਹਾਡੇ ਸਾਹਮਣੇ ਹੀ, ਨੁਕਸਾਨ ਫਸਲਾਂ ਦਾ ਬਹੁਤ ਜ਼ਿਆਦਾ ਹੋ ਰਿਹਾ ਜੀ।
ਅੱਛਾ।
ਹਾਂਜੀ, ਇਹ ਜਿਹੜਾ ਥੱਲੇ ਥੱਲੇ ਦਾ ਏਰੀਆ ਸਾਰਾ ਹੀ, ਸਭ ਤੋਂ ਥੱਲੇ ਹੋਰ ਬੇਲੇ ਪੈਂਦੇ, ਸਾਰੇ ਹੀ ਫਸਲਾਂ ਦੇ ਵਿੱਚ ਪਾਣੀ ਘੁੰਮਦਾ ਪਿਆ।
ਠੀਕ ਹੈ।
ਹੁਣ ਅੱਜ ਦਾ ਜਿਹੜਾ ਲੈਵਲ ਹੈ ਜੀ ਭਾਖੜੇ ਦਾ ਜੀ, 1671 ਫੁੱਟ ਹੈ ਜੀ।
ਹਾਂਜੀ।